ਪਹਿਲਾਂ ਵੀ ਸੇਵਾ ਉਹਨਾਂ ਦੀ ਅਗਵਾਈ ਚ ਕਰਦੇ ਕੁਰਦੇ ਰਹੇ ਹੋ, ਤੁਸੀਂ ਦੱਸੋ ਕੀ ਉਹਨਾਂ ਵੱਲੋਂ ਹੁਕਮ ਸੀ?
ਇਹ ਜੀ ਆਪਣਾ ਗੁਰਦੁਆਰਾ ਲੰਗਰ ਸਾਹਿਬ ਵੱਲੋਂ ਅਹ, ਜਥੇਦਾਰ ਜਿੰਨੇ ਸਬਾਨ ਜਥੇਦਾਰ ਸਾਹਿਬਾਨ ਨੇ ਪੰਜਾਬ ਦੇ ਵਿੱਚ, ਸਾਰਿਆਂ ਵੱਲੋਂ ਬਹੁਤ ਵੱਡੇ ਪੱਧਰ ਤੇ ਸੇਵਾ ਚੱਲ ਰਹੀ ਹੈ, ਪਿਛਲੇ ਪੱਚੀ ਦਿਨਾਂ ਤੋਂ ਚੱਲ ਰਹੀਆਂ।
ਠੀਕ ਹੈ ਜੀ।
ਤੇ ਅੱਜ ਇੱਥੇ ਬਾਰਡਰ ਏਰੀਏ ਤੇ ਮਹਾਂਪੁਰਸ਼ਾਂ ਨੇ, ਬਾਬਾ ਜੀ ਨਰਿੰਦਰ ਸਿੰਘ, ਬਾਬਾ ਜੀ ਬਲਵਿੰਦਰ ਸਿੰਘ ਹੋਣਾ ਕਿਹਾ ਕਿ ਜਿਹੜੇ ਗੁਰੂ ਘਰ ਦੇ ਗ੍ਰੰਥੀ ਸਿੰਘ ਨੇ, ਕੀਰਤਨੀ ਸਿੰਘ ਨੇ, ਤੇ ਉਹਨਾਂ ਦੀ ਵੀ ਜਾ ਕੇ ਘਰ ਘਰ ਜਾ ਕੇ ਉਹਨਾਂ ਨੂੰ ਵੀ ਇਹ ਜੋ ਵੀ ਸਰਦਾ ਬਣਦਾ ਉਹਨਾਂ ਨੂੰ ਦਿੱਤਾ ਜਾਵੇ।
ਹਾਂਜੀ। ਹਾਂਜੀ।
ਤੇ ਅੱਜ ਤਾਂ ਇਹ 'ਚ ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਆ। ਤੁਸੀਂ ਅੱਜ ਇੱਥੇ ਤਕਰੀਬ ਸੌ ਪਿੰਡਾਂ ਦੇ ਜਿਹੜੇ ਗ੍ਰੰਥੀ ਸਾਹਿਬਾਨ ਨੇ, ਬਾਰਡਰ ਏਰੀਏ ਤੇ ਬਿਲਕੁਲ ਅਸੀਂ ਖੜੇ ਆ ਜੀ, ਪਿੰਡ ਰੱਤਾ ਜਿੱਥੇ ਦਸ ਦਸ ਫੁੱਟ ਪਾਣੀ ਆਇਆ ਸੀ ਤੇ ਲਾਗੇ ਲਾਗੇ ਜਿੰਨੇ ਵੀ ਪਿੰਡ ਦੀ ਫਸਲਾਂ ਮਰ ਗਈਆਂ ਤੇ ਮਹਾਂਪੁਰਸ਼ਾਂ ਨੇ ਇਹ ਇਹ ਹੁਕਮ ਕੀਤਾ ਸੀਗਾ ਤੇ ਅੱਜ ਤੁਹਾਡੇ ਸਹਿਯੋਗ ਦੇ ਨਾਲ ਤਕਰੀਬਨ ਸੌ ਪਿੰਡਾਂ ਦੇ ਜਿਹੜੇ ਗ੍ਰੰਥੀ ਸਿੰਘ ਸਾਹਿਬਾਨ ਨੇ, ਹੋਰ ਕਵੀਸ਼ਰ ਢਾਡੀ ਨੇ, ਉਹ ਵੀ ਸਾਰਿਆਂ ਨੂੰ ਅੱਜ ਜਿਹੜੀਆਂ ਰਸਤਾ ਬਸਦਾ, ਭਾਵੇਂ ਉਹ ਅਹ, ਤਲਾਈਆਂ ਨੇ, ਕੰਬਲ ਨੇ, ਘਰ ਦਾ ਰਾਸ਼ਨ ਆ, ਤੇ ਇਹ ਗੁਰੂ ਸਾਹਿਬ ਦੇ ਮਹਾਰਾਜ ਹੁਕਮ ਦੇ ਨਾਲ ਹੀ ਤੇ ਵੰਡੀਆਂ ਜਾ ਰਹੀਆਂ ਜੀ।
ਹਾਂਜੀ। ਜੀ। ਹਾਂਜੀ। ਬਿਲਕੁਲ।
ਤੇ ਅਸੀਂ ਆਪਣੇ ਆਪ ਨੂੰ ਬੜੇ ਸੁਭਾਗੇ ਪ੍ਰਾ- ਆਪਣਾ ਸਮਝਦੇ ਹਾਂ ਕਿ ਗੁਰੂ ਘਰ ਦੇ ਇਹ, ਸੇਵਾਦਾਰ ਜਿਹੜੇ ਨੇ, ਉਹਨਾਂ ਦੀ ਗੁਰਦੁਆਰਾ ਲੰਗਰ ਸਾਹਿਬ ਵੱਲੋਂ ਜਿਹੜੀ ਸਰਦੀ ਬਣਦੀ ਉਹਨਾਂ ਦੇ ਸੇਵਾ ਕੀਤੀ ਜਾ ਰਹੀ ਹੈ।
ਬਹੁਤ ਵੱਡੀ ਸੇਵਾ ਜੀ, ਬਹੁਤ ਧੰਨਵਾਦ। ਜਿੱਥੇ ਅੱਜ ਰਾਗੀ ਢਾਡੀ ਕਵੀਸ਼ਰ ਸਿੰਘ ਤੇ ਪਾਠੀ ਸਿੰਘਾਂ ਦੀ ਸੇਵਾ ਹੋਈ ਆ ਅ, ਪਿੰਡ ਰੱਤੇ ਦੇ ਵਿੱਚ, ਇਸ ਤੋਂ ਇਲਾਵਾ ਰੱਤੇ ਦੇ ਵੀ ਸਾਰੇ ਨਗਰ ਨਿਵਾਸੀਆਂ ਦੇ ਲਈ ਅਜੇ ਵੀ ਟਰੱਕ ਭਰਿਆ ਪਿਆ, ਪੂਰੀ ਰਾਹ ਸਮੱਗਰੀ ਇਸੇ ਨਗਰ ਦੇ ਵਿੱਚ ਹੀ ਵੰਡ ਕੇ ਜਾਣੀ ਆ, ਕੋਈ ਘਰ ਰਹੇਗਾ ਨਹੀਂ। ਬਹੁਤ ਧੰਨਵਾਦ।
ਇਹ ਤੋਂ ਵੱਡੀ ਹੋਰ ਕਿਹੜੀ ਗੱਲ ਹੋ ਸਕਦੀ ਹੈ?
ਬੜੀ ਵੱਡੀ ਗੱਲ ਹੈ।
ਮਹਾਰਾਜ ਕਿਰਪਾ ਕਰੇ। ਇਹਦਾ ਮਤਲਬ ਹੈ ਭਈ ਗੁਰੂ ਮਹਾਰਾਜ ਦੀ ਨਿਗਾਹ ਵਿੱਚ ਇਹ ਸਿੰਘ ਹੈਗੇ ਨੇ। ਤੁਹਾਡੀ ਪ੍ਰੇਰਣਾ, ਮਹਾਰਾਜ ਕਿਰਪਾ ਕਰੇ। ਅਹ ਗੁਰਦੁਆਰਾ ਲੰਗਰ ਅਹ ਸਾਹਿਬ ਡੇਰਾ ਬਾਬਾ ਨਿਧਾਨ ਸਿੰਘ, ਡੇਰਾ ਬਾਬਾ ਨਿਧਾਨ ਸਿੰਘ ਜੀ, ਦੱਖਣ ਦੀ ਧਰਤੀ ਤੋਂ, ਹਜੂਰ ਸਾਹਿਬ ਤੋਂ ਐਡੀ ਦੂਰੋਂ, ਮਤਲਬ ਉਹਨਾਂ ਦੇ ਖਿਆਲ ਵਿੱਚ ਆਇਆ, ਮੈਨੂੰ ਨਹੀਂ ਪਤਾ ਕਿਹੜੇ ਢੰਗ ਦੇ ਨਾਲ ਆਇਆ, ਜਾਂ ਤੁਹਾਡੀ ਪ੍ਰੇਰਣਾ ਜਾਂ ਮੇਰੇ ਵੀਰ ਜੀ ਦੀ ਪ੍ਰੇਰਣਾ।
ਜੀ। ਹਾਂ। ਜੀ।
ਮਹਾਰਾਜ ਕਿਰਪਾ ਕਰੇ, ਕਿਸੇ ਤਰ੍ਹਾਂ ਵੀ ਹੋਇਆ ਭਈ ਇਹ ਚੇਤੇ ਵਿੱਚ ਆ ਗਏ ਭਈ ਗ੍ਰੰਥੀ ਸਾਹਿਬਾਨਾਂ ਦਾ ਵੀ ਕੋਈ ਨਾ ਕੋਈ ਪੱਲਾ ਫੜਨ ਵਾਲਾ ਹੋਣਾ ਚਾਹੀਦਾ, ਉਹਨਾਂ ਦੀ ਵੀ ਬਾਂਹ ਫੜਨ ਵਾਲਾ ਕੋਈ ਨਾ ਕੋਈ ਹੋਣਾ ਚਾਹੀਦਾ।
ਜੀ ਜੀ।
ਧੰਨਵਾਦ ਬਾਬਾ ਨਰਿੰਦਰ ਸਿੰਘ ਜੀ ਤੇ ਬਾਬਾ ਜੀ ਬਾਬਾ ਬਲਵਿੰਦਰ ਸਿੰਘ ਜੀ, ਜਿਨ੍ਹਾਂ ਨੇ ਬੜੇ ਪਿਆਰ ਦੇ ਨਾਲ ਭਾਈ ਰੁਪਿੰਦਰ ਸਿੰਘ ਜੀ ਸ਼ਾਮਪੁਰਾ ਦੇ ਪ੍ਰੇਰਣਾ ਸਦਕਾ ਅਤੇ ਜਥੇਦਾਰ ਬਾਬਾ ਹੁਸ਼ਿਆਰ ਸਿੰਘ ਜੀ ਭੁੱਲਰ, ਜਿਨ੍ਹਾਂ ਦੀ ਇਹ ਰਹਿਨਮਾਈ ਥੱਲੇ ਸਾਰੀ ਰਸਦ ਵੰਡੀ ਗਈ ਹੈ।
ਹਾਂਜੀ।
ਤਕਰੀਬਨ ਤਕ- ਤਕਰੀਬਨ ਸੌ ਪਿੰਡ ਦੇ ਵਿੱਚ ਇਹ ਜਿਹੜੇ ਪਾਠੀ ਸਾਹਿਬਾਨ ਨੇ, ਗ੍ਰੰਥੀ ਸਾਹਿਬਾਨ ਨੇ, ਜਾਂ ਗੁਰੂ ਮਹਾਰਾਜ ਦੇ ਕੀਰਤਨੀਏ ਨੇ, ਜਾਂ ਢਾਡੀ ਨੇ, ਜਾਂ ਪ੍ਰਚਾਰਕ ਨੇ, ਕਥਾਵਾਚਕ ਨੇ, ਉਹਨਾਂ ਨੂੰ ਰਸਤਾਂ ਵੰਡੀਆਂ ਗਈਆਂ। ਮਹਾਰਾਜ ਕਿਰਪਾ ਕਰੇ, ਅਸੀਂ ਤੇ ਕਹਾਂਗੇ ਭਈ ਉਹ ਅਡੇਰਾ ਆਬਾਦ ਹੀ ਰਹੇ। ਇਸੇ ਤਰ੍ਹਾਂ ਜਦੋਂ ਕੋਈ ਮੁਸ਼ਕਲ ਆਉਂਦੀ ਹੈ ਤੇ ਇਹਨਾਂ ਸਿੰਘਾਂ ਦੀ ਉਹ ਬਾਂਹ ਫੜਦਾ ਰਹੇ।
ਬਸ, ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਮਹਾਂਪੁਰਸ਼ਾਂ ਦਾ।
ਸੋ ਨਿਹਾਲ। ਬੋਲੇ ਸੋ ਨਿਹਾਲ।